School of Eminence Mandaur Patiala. ਅਸੀਂ ਜਿਹੜੀ ਆ ਹਮੇਸ਼ਾ ਹੀ ਕੁਦਰਤ ਪ੍ਰੇਮੀ ਆ, ਮੇਰਾ ਪੂਰਾ ਸਟਾਫ, ਇਹ ਬੱਚੇ, ਔਰ ਅਸੀਂ ਸੋਚ ਰਹੇ ਹਾਂ ਕਿ ਬੱਚਿਆਂ ਨੂੰ ਕੁਦਰਤ ਨਾਲ ਜੋੜਿਆ ਜਾਵੇ। ਸੋ ਜਿਹੜਾ ਬਰਥਡੇ ਹੈ ਉਹ ਹਰ ਸਾਲ ਮੇਰਾ ਇਸੇ ਤਰ੍ਹਾਂ ਮਨਾਇਆ ਜਾਂਦਾ। ਮੈਂ ਖੁਦ ਜਿਹੜਾ ਹੈ ਬੂਟੇ ਲਗਾ ਕੇ ਹੀ ਆਪਣਾ ਜਨਮ ਦਿਨ ਮਨਾਉਣਾ, ਨਾ ਕਿ ਕੇਕ ਕੱਟ ਕੇ ਜਾਂ ਮਠਿਆਈਆਂ ਵੰਡ ਕੇ ਜਾਂ ਕੋਈ ਇਹੋ ਜਿਹਾ ਜਿਹੜਾ ਜੰਕ ਫੂਡ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰਾਈਏ। ਔਰ ਮੈਨੂੰ ਇਸ ਬਾਰੇ ਬਹੁਤ ਖੁਸ਼ੀ ਹੋਈ ਕਿ ਬੱਚੇ ਜਿਹੜੇ ਨੇ ਆਪਣੇ ਆਪ, ਆਪ ਮੁਹਾਰੇ, ਮੈਂ ਇਹਨਾਂ ਨੂੰ ਕਿਹਾ ਕਿ ਮੇਰੇ ਜਨਮ ਦਿਨ ਤੇ ਕਿਸੇ ਨੇ ਚਾਕਲੇਟ ਨਹੀਂ ਖਾਣਾ, ਕਿਸੇ ਨੇ ਟੌਫੀ ਨਹੀਂ ਖਾਣੀ, ਕਿਸੇ ਨੇ ਮਠਿਆਈ ਨਹੀਂ ਖਾਣੀ। ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਇੱਕ ਬੱਚਾ ਛੋਟਾ ਜਿਹਾ 6th ਦਾ ਮੇਰੇ ਲਈ ਫਰੂਟ ਲੈ ਕੇ ਆਇਆ ਗਿਫਟ। ਸੋ ਮੇਰੇ ਲਈ ਬਹੁਤ, ਔਰ ਜਿਹੜਾ ਹੈ ਆ ਬੱਚੇ ਤੁਸੀਂ ਦੇਖੋ, ਮੇਰੇ ਜਿਹੜੇ ਬੱਚੇ ਨੇ ਮੇਰੇ ਲਈ, ਸਕੂਲ ਲਈ, ਆਪਣੇ ਲਈ ਜਿਹੜਾ ਹੈ ਉਹ ਬੂਟੇ ਲੈ ਕੇ ਆਏ ਨੇ, ਪਲਾਂਟਸ ਲੈ ਕੇ ਆਏ ਨੇ। ਟੀਚਰ ਮੇਰੇ ਆ ਗੁਰਧੀਰ ਜੀ ਨੇ ਘਰੋਂ ਜਿਹੜਾ ਹੈ ਫੁੱਲਾਂ ਦੀ ਪਨੀਰੀ ਲੈ ਕੇ ਆਏ ਨੇ, ਤਾਂ ਕਿ ਅਸੀਂ ਇਸ ਚੁਗਿਰਦੇ ਨੂੰ ਜਿਹੜਾ ਹੈ ਖੂਬਸੂਰਤ ਬਣਾ ਸਕੀਏ। ਸੋ ਸਾਰੀ ਜਿਹੜਾ ਹੈ ਸੁਸਾਇਟੀ ਦੇ ਵਿੱਚ, ਸਮਾਜ ਦੇ ਵਿੱਚ ਇਹ ਮੈਸੇਜ ਜਾਣਾ ਚਾਹੀਦਾ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਲੋਕ ਵਾਧੂ ਦਾ ਪੈਸਾ ਖਰਾਬ ਕਰਦੇ ਨੇ, ਹੋਟਲਾਂ 'ਚ ਜਾ ਕੇ ਵੱਡੀਆਂ ਵੱਡੀਆਂ ਪਾਰਟੀਆਂ ਕਰਦੇ ਨੇ, ਉਹਨਾਂ ਨੂੰ ਚਾਹੀਦਾ ਕਿ ਇਹ ਚੁਗਿਰਦੇ 'ਚ ਨਿਕਲਣ ਔਰ ਇਹ ਜਿਹੜੀ ਧਰਤੀ ਮਾਂ ਦਾ ਜਿਹੜਾ ਸ਼ਿੰਗਾਰ ਕਰਨ, ਤਾਂ ਹੀ ਜਿਹੜੀ ਮਾਂ ਉਹ ਸੋਹਣੀ ਲੱਗੂਗੀ।
ਨੂੰ ਮੇਰਾ ਨਾਮ ਦਮਨਪ੍ਰੀਤ ਕੌਰ ਹੈ। ਮੈਂ SOE Mandaur ਦੇ ਪਲੱਸ 2 ਬੀ ਦੀ ਮੈਡੀਕਲ ਗਰੁੱਪ ਦੀ ਵਿਦਿਆਰਥਣ ਹਾਂ ਅਤੇ ਅੱਜ ਸਾਡੇ ਪ੍ਰਿੰਸੀਪਲ ਸਰ ਦਾ ਬਰਥਡੇ ਆ ਅਤੇ ਸਰ ਨੇ ਬਹੁਤ ਧੂਮ-ਧਾਮ ਨਾਲ ਸਕੂਲ ਦੇ ਵਿੱਚ ਮਨਾਇਆ। ਤੁਸੀਂ ਦੇਖ ਰਹੇ ਹੋ ਕਿ ਅਸੀਂ ਬੂਟੇ ਲਾਏ ਹੋਏ ਨੇ ਸਾਰੇ ਬੱਚਿਆਂ ਦੇ ਹੱਥ ਦੇ ਵਿੱਚ ਅਤੇ ਸਾਡੇ ਸਰ ਪਨੀਰੀ ਵੀ ਲੈ ਕੇ ਆਏ ਨੇ। ਅਸੀਂ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗੇ ਸਰ ਦੇ ਮਾਧਿਅਮ ਰਾਹੀਂ ਕਿ ਸਾਨੂੰ ਬੂਟੇ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਨੇ, ਕਿਉਂਕਿ ਗਲੋਬਲ ਵਾਰਮਿੰਗ ਹੋ ਰਹੀ ਹੈ ਅਤੇ ਸਾਨੂੰ ਕਰੋਨਾ ਦੇ ਟਾਈਮ 'ਤੇ ਜਦੋਂ ਕੋਵਿਡ ਆਇਆ ਸੀ, ਉਸ ਟਾਈਮ ਵੀ ਆਕਸੀਜਨ ਦੀ ਬਹੁਤ ਕਮੀ ਹੋਈ ਸੀ, ਜਿਸ ਦੇ ਕਾਰਨ ਸਾਨੂੰ ਉਸ ਟਾਈਮ ਆਕਸੀਜਨ ਦੀ ਅਹਿਮੀਅਤ ਪਤਾ ਲੱਗੀ। ਅਤੇ ਜਿਹੜੇ ਦਰੱਖਤ ਨੇਗੇ ਆਪਾਂ ਨੂੰ ਛਾਂ ਦਿੰਦੇ ਨੇ। ਜੇ ਤੁਸੀਂ ਸ਼ਹਿਰਾਂ 'ਚ ਜਾਓਗੇ, ਤੁਹਾਨੂੰ ਦਰੱਖਤ ਨਹੀਂ ਮਿਲਣਗੇ ਅਤੇ ਪਿੰਡਾਂ ਦੇ ਵਿੱਚ ਅਸੀਂ ਦਰੱਖਤ ਲਗਾਉਂਦੇ ਹਾਂ, ਉਹਨਾਂ ਦੀ ਦੇਖਭਾਲ ਕਰਦੇ ਹਾਂ ਅਤੇ ਫਿਰ ਉਹਨਾਂ ਤੋਂ ਅਸੀਂ ਫਰੂਟਸ ਵਗੈਰਾ, ਮਤਲਬ ਆਪਾਂ ਫਰੂਟਸ ਵਗੈਰਾ ਲੈਂਦੇ ਹਾਂ ਨਾ ਅਤੇ ਤੇ ਸਾਨੂੰ ਜਿਵੇਂ ਪਾਰਟੀਜ਼ ਵਗੈਰਾ ਨਹੀਂ ਕਰਨੀ ਚਾਹੀਦੀਆਂ, ਚੋਕਲੇਟਸ ਵਗੈਰਾ, ਤੇ ਆਪਣੇ ਬਰਥਡੇ 'ਤੇ ਜਿਹੜੇ ਪਾਰਟੀ ਆਪਾਂ ਕਰਦੇ ਹਾਂ, ਜੰਕ ਫੂਡ ਖਾਂਦੇ ਹਾਂ, ਉਹਨਾਂ ਜਗ੍ਹਾ 'ਤੇ ਆਪਾਂ ਉਹਨਾਂ ਦੇ ਉਹੀ ਪੈਸੇ ਨੇ ਆਪਾਂ ਪੌਦੇ ਖਰੀਦ ਕੇ ਉਹਨਾਂ ਨੂੰ ਲਗਾਈਏ, ਉਹਨਾਂ ਦੀ ਦੇਖਭਾਲ ਕਰੀਏ, ਤਾਂ ਕਿੰਨਾ ਆਪਾਂ ਨੂੰ ਫਾਇਦਾ ਹੋਏਗਾ ਨਾ ਉਹਨਾਂ ਦਾ। ਅੱਗੇ ਆਪਣੀ ਅਗਲੀ ਜਿਹੜੀ ਜਨਰੇਸ਼ਨ ਆ, ਉਹਨਾਂ ਲਈ ਵੀ ਪੌਦੇ ਬੜੇ ਹੀ ਸਿਹਤਮੰਦ ਤਰੀਕੇ ਨਾਲ ਆਪਾਂ ਸਾਬਿਤ ਕਰ ਸਕਦੇ ਹਾਂ। Thank you.
Sir ਨੂੰ ਬਹੁਤ ਬਹੁਤ ਮੁਬਾਰਕਾਂ ਉਹਨਾਂ ਦੇ ਬਰਥਡੇ ਦੀਆਂ। ਵਾਕਈ ਹਰਿਆ ਭਰਿਆ ਸਰ ਬਰਥਡੇ ਸੈਲੀਬ੍ਰੇਟ ਕਰ ਰਹੇ ਨੇ ਤੇ ਸਾਨੂੰ ਸਾਰਿਆਂ ਨੂੰ ਐਵੇਂ ਦਾ ਹੀ ਬਰਥਡੇ ਸੈਲੀਬ੍ਰੇਟ ਕਰਨਾ ਚਾਹੀਦਾ। ਸਰ ਦੀਆਂ ਜਿਹੜੀਆਂ ਐਫਰਟਸ ਨੇ, ਉਹ ਬਾਕਮਾਲ ਨੇ। ਅਸੀਂ ਦੇਖਦੇ ਹਾਂ ਕਿ ਤੁਸੀਂ ਦੇਖਿਆ ਹੋਣਾ ਕਿ ਇੱਥੇ ਵਿਰਾਸਤ ਜੰਗਲ ਸਾਡੀ ਇੱਕ ਇਹਨਾਂ ਨੇ ਬਗੀਚੀ ਬਣਾਈ ਹੋਈ ਆ। ਸਕੂਲ ਨੂੰ ਤਾਂ ਭਰ ਹੀ ਦਿੱਤਾ ਬੂਟਿਆਂ ਦੇ ਨਾਲ, ਤੇ ਇਹ ਬੱਚਿਆਂ ਲਈ ਬਹੁਤ ਵੱਡੀ ਇਨਸਪੀਰੇਸ਼ਨ ਆ। ਸੋ ਸਾਨੂੰ ਸਾਰਿਆਂ ਨੂੰ ਰਲ ਕੇ ਇਸੇ ਤਰ੍ਹਾਂ ਬਰਥਡੇ ਸੈਲੀਬ੍ਰੇਟ ਕਰਨਾ ਚਾਹੀਦਾ। ਧੰਨਵਾਦ।